ਫਗਵਾੜਾ ਵਿੱਚ ਉਸ ਸਮੇਂ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਦੋਂ ਇੱਕ ਲਵਾਰਿਸ ਲਾਸ਼ ਨੂੰ ਸਿਵਲ ਹਸਪਤਾਲ ਤੋਂ ਸ਼ਮਸ਼ਾਨ ਘਾਟ ਤੱਕ ਨਗਰ ਨਿਗਮ ਦੇ ਕੂੜਾ ਚੁੱਕਣ ਵਾਲੇ ਵਾਹਨ ਵਿੱਚ ਲਿਜਾਇਆ ਗਿਆ। ਦਰਅਸਲ ਕੁਝ ਦਿਨ ਪਹਿਲਾਂ ਰੇਲਵੇ ਟਰੈਕ ਤੇ ਮ੍ਰਿਤਕ ਮਿਲੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਨੂੰ ਨਗਰ ਨਿਗਮ ਫਗਵਾੜਾ ਦੀ ਕੂੜਾ ਚੁੱਕਣ ਵਾਲੀ ਗੱਡੀ ਵਿੱਚ ਰੱਖ ਕੇ ਅੰਤਿਮ ਸੰਸਕਾਰ ਲਈ ਲਿਜਾਇਆ ਜਾ ਰਿਹਾ ਸੀ। ਇੱਥੇ ਦੱਸ ਦਈਏ ਕਿ ਇਹ ਸਾਰੀ ਘਟਨਾ ਸੋਸ਼ਲ ਮੀਡੀਆ ਵਿੱਚ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਗਈ। ਇਸ ਸੰਬੰਧੀ ਜਦੋਂ ਇਸ ਵਾਹਨ ਵਿੱਚ ਲਾਸ਼ ਲਿਜਾਉਣ ਵਾਲੇ ਇੱਕ ਨਿਗਮ ਕਰਮਚਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਬੜੀ ਹੀ ਹੈਰਾਨੀਜਨਕ ਖੁਲਾਸੇ ਕੀਤੇ। ਉਸਨੇ ਕਿਹਾ ਕਿ ਨਗਰ ਨਿਗਮ ਵੱਲੋਂ ਉਹਨਾਂ ਨੂੰ ਕੋਈ ਵੀ ਗੱਡੀ ਨਹੀਂ ਦਿੱਤੀ ਜਾਂਦੀ ਤੇ ਉਹਨਾਂ ਵੱਲੋਂ ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਇਸੇ ਹੀ ਗੱਡੀ ਵਿੱਚ ਲਾਸ਼ ਨੂੰ ਲਿਜਾਇਆ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਈ ਵਾਰ ਉੱਚ ਅਧਿਕਾਰੀਆਂ ਨੂੰ ਵੀ ਦੱਸਿਆ ਜਾ ਚੁੱਕਾ ਹੈ, ਪਰ ਫਿਰ ਵੀ ਉਹਨਾਂ ਵੱਲੋਂ ਇਹੀ ਗੱਡੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਹੋਰ ਕੀ ਕਹਿਣਾ ਸੀ ਇਸ ਕਰਮਚਾਰੀ ਦਾ, ਜਰਾ ਤੁਸੀਂ ਵੀ ਸੁਣੋ।
ਮੇਰਾ ਨਾਮ ਪ੍ਰਿੰਸ ਹੈ ਜੀ।
ਗੱਡੀ ਤੁਸੀਂ ਲੈ ਕੇ ਆਏ ਭਾਜੀ ਇਹ?
ਹਾਂਜੀ ਭਾਜੀ।
ਭਾਜੀ, ਇਹ ਤੁਹਾਨੂੰ ਗੱਡੀ ਕੋਈ ਦੂਜੀ ਐਂਬੂਲੈਂਸ ਵਗੈਰਾ ਨਹੀਂ ਦਿੰਦੇ ਤੁਹਾਨੂੰ ਨਗਰ ਨਿਗਮ ਵਾਲੇ?
ਨਹੀਂ, ਸਾਨੂੰ ਨਹੀਂ ਦਿੰਦੇ, ਸਾਡੇ ਕੋਲ ਇਹੀ ਆ ਜੀ ਇੱਥੇ।
ਇਹ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋਡੀਆਂ?
ਹਾਂਜੀ ਭਾਜੀ।
ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਇਹ?
ਇਹ ਜੀ ਕਾਫੀ ਟਾਈਮ ਤੋਂ ਇਦਾਂ ਹੀ ਆ ਜੀ।
ਤੇ ਤੁਹਾਡੀ ਕੋਈ ਏਡੀਸੀ ਨਾਲ ਜਾਂ ਕੋਈ ਮੇਅਰ ਸਾਹਿਬ ਨਾਲ ਗੱਲ ਨਹੀਂ ਹੁੰਦੀ ਤੁਹਾਡੀ ਕੋਈ?
ਅਸੀਂ ਕਿਹਾ ਸੀਗਾ ਜੀ ਕਈ ਵਾਰੀ, ਬਾਕੀ ਹੁਣ ਉਹਨਾਂ ਦੇ ਆ ਜੀ।
ਨਹੀਂ, ਇਹ ਦੇ ਲਓ, ਇੱਕ ਡੈੱਡ ਬੋਡੀ ਤੁਹਾਨੂੰ ਉਹਨਾਂ ਨੂੰ ਮਿਲੀ ਆ। ਇੰਨੀ ਬੇਕਦਰੀ, ਲੋਕੀ ਤਾਂ ਫੁੱਲਾਂ ਨਾਲ ਲੈ ਕੇ ਜਾਂਦੇ, ਕਈ ਕੁਛ ਕਰਕੇ ਜਾਂਦੇ, ਤੁਸੀਂ ਤਾਂ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਬੋਡੀ।
ਭਾਜੀ ਯਾਰ, ਸਾਨੂੰ ਹੁਣ ਜਿੱਦਾਂ ਭੇਜਦੇ ਸੀ ਤਾਂ ਉਦਾਂ ਹੀ ਆਣਾ ਜੀ।
ਬੋਡੀ ਕਿਹਦੀ ਹੈ?
ਇਹ ਲਵਾਰਸ ਹੈ ਜੀ, ਲਾਸ਼ ਸਟੇਸ਼ਨ ਤੋਂ ਆਈ ਆ ਜੀ।
ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਤੁਹਾਨੂੰ ਇਹ?
ਇਹ ਸਾਨੂੰ ਨਹੀਂ ਜੀ, ਇਹ ਸਿਵਲ ਹਸਪਤਾਲ ਨੇ ਸਾਨੂੰ ਹੈਂਡ ਓਵਰ ਕੀਤੀ ਹੈ ਜੀ।
ਹਰੇਕ ਲਵਾਰਸ ਲਾਸ਼ ਨੂੰ ਕਚਰੇ ਗੱਡੀ 'ਚ ਲਿਜਾਇਆ ਜਾਂਦਾ?
ਹਾਂਜੀ, ਇੱਦਾਂ ਹੀ ਲੈ ਕੇ ਜਾਂਦੇ ਜੀ ਇਹਦੇ 'ਚ।
ਕੋਈ ਵੈਨ ਨਹੀਂ?
ਹਾਂਜੀ, ਨਹੀਂ ਕੋਈ ਨਹੀਂ।
ਤੇ ਤੁਹਾਨੂੰ ਅਧਿਕਾਰੀ ਵੀ ਨਹੀਂ ਕੁਛ ਕਹਿੰਦੇ ਵੀ ਗੱਡੀ ਕੋਈ ਹੋਰ ਲੈ ਜਾਓ ਜਾਂ ਕੁਛ ਆ?
ਨਹੀਂ ਸਰ, ਸਾਨੂੰ ਆਹੀ ਦਿੱਤੀ ਪਈ ਆ ਜੀ ਉਹਨਾਂ ਨੇ, ਬਸ ਇੱਥੇ ਹੀ ਲਈ।
ਯਾਨੀ ਕਿ ਬੰਦਾ ਖਤਮ ਹੋ ਗਿਆ ਤੇ ਕੂੜਾ ਮਤਲਬ ਬੰਦਾ।
ਹਾਂਜੀ, ਇਹਦਾ ਜੀ ਹੁਣ ਬਾਕੀ ਤੁਹਾਨੂੰ ਪਤਾ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।
ਉਧਰ ਇਸ ਸਾਰੇ ਮਾਮਲੇ ਸੰਬੰਧੀ ਜਦੋਂ ਨਿਗਮ ਕਮਿਸ਼ਨਰ ਕਮ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬੜੇ ਹੀ ਦੁੱਖ ਦੀ ਗੱਲ ਹੈ ਕਿ ਕਿਸੇ ਮ੍ਰਿਤਕ ਇਨਸਾਨ ਦੀ ਮ੍ਰਿਤਕ ਦੇਹ ਦੀ ਇੰਨੀ ਬੇਕਦਰੀ ਹੋਈ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਪੂਰੀ ਜਾਂਚ ਕਰਕੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਮੈਡਮ ਡਾਕਟਰ ਅਕਸ਼ਿਤਾ ਗੁਪਤਾ ਦਾ ਕਹਿਣਾ ਹੈ ਕਿ ਨਗਰ ਨਿਗਮ ਕੋਲ ਕੋਈ ਵੀ ਇਸ ਤਰ੍ਹਾਂ ਦੀ ਮੋਰਚਰੀ ਵੈਨ ਨਹੀਂ ਹੈ ਤੇ ਫਿਲਹਾਲ ਉਹਨਾਂ ਵੱਲੋਂ ਵੱਖ-ਵੱਖ ਐਨਜੀਓ ਨਾਲ ਤਾਲਮੇਲ ਕਰਕੇ ਭਵਿੱਖ ਵਿੱਚ ਉਸ ਦੀ ਮਦਦ ਲਈ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ। ਇਹ ਖਬਰ ਜਦੋਂ ਵੀ ਮੈਨੂੰ ਪਤਾ ਲੱਗੀ, ਇਹ ਬਹੁਤ ਦੁੱਖ ਹੋਇਆ ਜਾਣ ਕੇ ਕਿ ਇੱਦਾਂ ਕਿਸੇ ਨੂੰ ਅਮਨੁੱਖੀ ਤਰੀਕੇ ਨਾਲ ਸੰਸਕਾਰ ਤੇ ਲਿਆ ਜਾ ਰਿਹਾ ਹੈ ਤੇ ਇਹਦੀ ਬਹੁਤ ਹੀ ਤਾੜਨਾ ਕੀਤੀ ਗਈ ਹੈ ਤੇ ਇਹਦਾ ਪ੍ਰੋਪਰ ਚੈੱਕ ਕਰਕੇ ਸਟ੍ਰਿਕਟ ਐਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਮੈਮ, ਇਹਦੀ ਆਪਣੇ ਕੋਲ ਨਗਰ ਨਿਗਮ ਦੀ ਕੋਈ ਐਂਬੂਲੈਂਸ ਵਗੈਰਾ ਜਾਂ ਹੋਰ ਪ੍ਰਾਈਵੇਟ ਐਂਬੂਲੈਂਸ ਹੈਗੀਆਂ, ਉਹਨਾਂ ਦੀ ਸਹੂਲਤ ਲੈ ਸਕਦੇ ਹਾਂ ਆਪਾਂ ਇਹ?
ਨਗਰ ਨਿਗਮ ਦਾ ਇੱਕ ਮੰਤਵ ਹੁੰਦਾ ਹੈ ਕਿ ਜਿਹੜੀ ਵੀ ਕੋਈ ਬਿਨਾਂ ਰਿਲੇਟਿਵਸ, ਕਿਸੇ ਦੇ ਕੋਈ ਰਿਲੇਟਿਵਸ ਨਹੀਂ ਹੁੰਦੇ, ਉਹਨਾਂ ਦਾ ਆਪਾਂ ਅੰਤਿਮ ਸੰਸਕਾਰ ਲਈ ਹੈਲਪ ਕਰਦੇ ਆ, ਪਰ ਅਨਫੋਰਚੂਨੇਟਲੀ ਨਗਰ ਨਿਗਮ ਕੋਲ ਕੋਈ ਵੀ ਮੋਰਚਰੀ ਵੈਨ ਹਲੇ ਮੌਜੂਦ ਨਹੀਂ ਹੈਗੀ ਹੈ। ਲੇਕਿਨ ਅਸੀਂ ਫਗਵਾੜਾ ਦੇ ਵੱਖ-ਵੱਖ ਐਨਜੀਓਜ਼ ਨਾਲ ਸੰਪਰਕ ਕਰਕੇ ਮੋਰਚਰੀ ਵੈਨ ਅਰੇਂਜ ਕਰਦੇ ਹੁੰਦੇ ਆ। ਫਗਵਾੜਾ ਦੇ ਵਿੱਚ ਦੋ ਤਿੰਨ ਐਨਜੀਓਜ਼ ਦੇ ਕੋਲ ਬਹੁਤ ਵਧੀਆ ਮੋਰਚਰੀ ਵੈਨ ਹੈਗੀ ਹੈ ਤੇ ਉਹਨਾਂ ਦੇ ਨਾਲ ਅਸੀਂ ਸੰਪਰਕ ਕਰਕੇ ਉਹਨਾਂ ਨਾਲ ਤਾਲਮੇਲ ਰੱਖਦੇ ਹਾਂ।
ਕਿ ਇਹਦੇ ਵਿੱਚ ਮੈਮ ਸਿਵਲ ਹਸਪੀਟਲ ਦੀ ਵੀ ਮੋਰਚਰੀ ਵੈਨ ਜਿਹੜੀ ਹੈਗੀ, ਉਹ ਵੀ ਆਪਾਂ ਯੂਜ਼ ਕਰ ਸਕਦੇ ਕਹੇ ਤੇ ਉਹਨਾਂ ਨਾਲ ਨਹੀਂ ਸੰਪਰਕ ਕਰ ਸਕਦੇ?
ਜੀ, ਸਿਵਲ ਹਸਪੀਟਲ ਦੀ ਮੋਰਚਰੀ ਵੈਨ ਦਾ ਮੈਨੂੰ ਹਾਲੇ ਸਟੇਟਸ ਕਨਫਰਮ ਕਰਨਾ ਪੈਣਾ ਹੈ, ਬਟ ਜੇ ਉਹਨਾਂ ਦੇ ਕੋਲ ਅਵੇਲੇਬਲ ਹੈਗੀ ਹੈ ਤੇ ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਇੱਥੇ ਦੱਸ ਦਈਏ ਕਿ ਮੌਤ ਤਾਂ ਆਖਿਰ ਸਭ ਨੂੰ ਆਉਣੀ ਹੈ ਤੇ ਇਹ ਸੱਚ ਵੀ ਹੈ, ਪਰ ਲੋੜ ਹੈ ਸਾਨੂੰ ਮਨੁੱਖੀ ਹਮਦਰਦੀ ਅਤੇ ਮ੍ਰਿਤਕ ਪ੍ਰਤੀ ਪੂਰਾ ਸਤਿਕਾਰ ਰੱਖਣਾ ਵੀ ਲਾਜ਼ਮੀ ਹੈ ਤੇ ਇਹ ਯਕੀਨੀ ਵੀ ਬਣਾਉਣਾ ਚਾਹੀਦਾ ਹੈ ਕਿ ਅਜਿਹਾ ਭਵਿੱਖ ਵਿੱਚ ਕਦੇ ਵੀ ਨਾ ਹੋਵੇ।